ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਉੱਤੇ ਲਿਆ
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਚਾਰੇ ਪੂਰੀਆਂ ਕਮਾਲ ਦੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ। ਚਾਰੇ ਇੱਕ ਦੂਜੇ ਤੋਂ ਵੱਧ ਆ ਜਿਹੜੀਆਂ ਤੇ ਚਾਰੇ ਸੂਈਆਂ ਵਾ।
ਲਿਆ।
ਤੇ ਗੱਲਬਾਤ ਹੁਣ ਆਪਾਂ ਸਮਰ ਵੀਰ ਨਾਲ ਕਰਦੇ ਆਂ ਤੇ ਪੁੱਛਦੇ ਆਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਇਹਦਾ ਬੱਚਾ ਵੇਚੀਏ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ ਜੀ।
ਚਲੋ ਸਭ ਵਧੀਆ ਜੀ। ਤੇ ਅੱਜ ਤੇ ਬੜੀਆਂ ਚੁਣ ਚੁਣ ਕੇ ਲੱਭ ਕੇ ਲਿਆਂਦੀਆਂ ਜੀ।
ਹਾਂਜੀ ਹਾਂਜੀ
ਹੁਣ ਜਿੰਨੀਆਂ ਵੀ ਵੀਡੀਓ ਪੈਂਦੀਆਂ ਸਾਰਿਆਂ ਚੰਗਾ ਹੀ ਮਾਲ ਪਾਉਂਦੇ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਉਨਾਸੀ ਸੱਤ ਸੈਂਤੀ ਅਠਤਾਲੀ ਜ਼ੀਰੋ ਜ਼ੀਰੋ ਅੱਠ।
ਠੀਕ ਆ,
ਹਾਂਜੀ।
ਹਾਂਜੀ
ਤੇ ਹੁਣ ਫੇਰ ਕਿਤੇ ਉਹੋ ਜਿਹੀਆਂ ਐਰ ਸ਼ਹਿਰ ਗਰਲਾਂਡੋ ਲੱਭ ਕੇ ਲਿਆਈਏ ਫੇਰ ਕਿਤੇ।
ਬਸ ਆ ਜਾਣਗੀਆਂ।
ਬਸ ਆਈ ਨਹੀਂ ਆ, ਕੱਲ ਪਰਸੋਂ ਵੀਡੀਓ ਪਾਵਾਂਗੇ ਗਰਲੈਂਡ।
ਅੱਛਾ, ਅਗਲੀ ਵੀਡੀਓ 'ਚ ਫੇਰ।
ਹਾਂਜੀ
ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਵੀ ਚਾਰੇ ਜਿਹੜੀਆਂ ਸਾਰੀਆਂ ਸੂਈਆਂ ਵਾ ਤੇ
ਹਾਂਜੀ।
ਹਾਂਜੀ ਹਾਂਜੀ ਤਿੰਨ ਸੂਈਆਂ।
ਸਾ ਅੱਛਾ, ਇੱਕ ਗੱਭਣ ਆ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ ਹਨਾ।
ਨਹੀਂ, ਤਿੰਨ ਸੂਈਆਂ, ਇੱਕ ਗੱਭਣ ਜੇ। ਹਾਂਜੀ। ਚੰਗੀਆਂ ਚੰਗੀਆਂ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਕਰਨੀ ਆ।
ਤੇ ਵੀਰ ਜੀ, ਰਾਤ ਦੀ ਵੱਛੀ ਸੂਈ, ਪਹਿਲਾ ਸੂਆ।
ਅੱਛਾ, ਰਾਤ ਦੀ ਸੂਈ ਆ।
ਹਾਂਜੀ
ਹਾਂਜੀ, ਆਹ ਜੇਰ ਪਈ ਜੇ ਇਹਦੀ।
ਅੱਜ ਜੇਰ ਇਹਨੇ ਪ੍ਰੋਪਰ ਪਾਤੀ ਜੇ।
ਹਾਂ, ਰਾਤੀ ਚਵਾਈ ਕੀਤੀ ਪੰਜ ਛੇ ਕਿਲੋ।
ਜੇਰ ਚੱਪਾ ਡਨ ਜੇ।
ਅੱਛਾ, ਠੀਕ ਹੈ।
ਹਾਂ, ਵਧੀਆ ਚਵਾਈ ਕੀਤੀ। ਜ਼ਿਆਦਾ ਸਵੇਰੇ ਵੀ ਸਵੇਰੇ ਥੋੜੀ ਜਿਹੀ ਦੋ ਢਾਈ ਕਿਲੋ ਫੇਰ ਬੱਚੇ ਬੁੱਚੇ ਚੰਗਾਇਆ ਜੀ।
ਅੱਛਾ, ਠੀਕ ਆ।
ਹਾਂ ਕਿਹਾ ਲੇਟ ਹੋ ਜਾਣਾ। ਹਾਂਜੀ ਹਾਂਜੀ
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ
ਦੁੱਧ ਵੀਰ ਜੀ
ਦੁੱਧ ਨੇ ਪੱਚੀ ਕਿਲੋ ਵਧੀਆ ਪਾ ਦੇਣਾ ਜੀ, ਪੰਜੀ ਕਿਲੋ ਪਾ ਦੇਗੀ ਦੁੱਧ।
ਠੀਕ ਹੈ, ਪੰਜੀ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ।
ਹਾਂਜੀ, ਇਹ ਨਾਮ ਦਾ ਚੀਜ਼ ਵੇਖੋ, ਲੰਮੀ ਲੰਮੀ
ਬਾਕੀ ਪੂਰੀ ਸਫਾਈ ਜਿਆ, ਆਜੋ ਲੈ ਆਓ।
ਬਸ ਹੁਣ ਬਾਹਰ ਨੂੰ ਤੋਰ ਦੋ ਯਾਰ।
ਨਹੀਂ, ਐਨੂੰ ਕੋਈ ਨਹੀਂ।
ਨਹੀਂ,
ਆ ਲਾ ਦੀ ਇੱਕ ਮਿੰਟ।
ਲਾ ਦਿਓ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਸੋਹਣੇ ਰੰਗ ਰੂਪ ਦੀ ਹੈ। ਬਾਕੀ ਥਣ ਬੜਾ ਕਮਾਲ ਦਾ ਵਾ। ਬਾਕੀ ਸਾਂਭੀ ਕਿਸੇ ਵੀਰ ਨੇ ਚੰਗੀ ਆ। ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਪੈਸੇ ਲੱਗ ਕੇ ਹੀ ਜਾਣੀਆਂ ਵਾ। ਇੱਕ ਵਾਰੀ ਥਣ ਤੁਹਾਨੂੰ ਦਿਖਾਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ,
ਨਾੜਾਂ ਵੀਰ ਜੀ ਵੇਖੋ।
ਹਵਾਨੇ ਤੇ ਨਾੜਾਂ ਵੀ ਚੰਗੀਆਂ ਆ। ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਦੇਖ ਸਕਦੇ ਜੀ, ਪੂਰਾ ਹੱਥ ਦੀ ਚਵਾਈ ਵਾਲਾ ਵਧੀਆ ਥਣ ਆ ਜਿਹੜਾ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਰੱਖੀ ਜਿਹੜਾ ਪਹਿਲੇ ਪਹਿਲੇ ਫੋਨ ਤੇ ਜਾਣ।
ਅੱਛਾ, ਪਹਿਲੇ ਫੋਨ ਵਾਲੇ ਕਰੋ ਫਿਰ ਜਾਇਜ਼ ਜਿਹਾ ਮੁੱਲ।
ਹਾਂਜੀ, ਕਿੰਨਾ ਕਰਦੀ ਦੱਸ, ਤੁਸੀਂ ਕਰਾ ਦਿਓ ਅੱਜ। ਨੱਬੇ ਕਰ ਦਈਏ,
ਨਹੀਂ, ਵਿੱਚੋਂ ਕਰ ਦਈਏ ਮਾਨਤਾ ਨਾ,
ਵੇਖ ਲਓ ਜੋ ਤੁਸੀਂ ਕਰਾਉਣਾ ਕਰਾ ਲਓ।
ਦੋ ਤਿੰਨ ਹਜ਼ਾਰ ਛੱਡ ਦਈਏ ਵਿੱਚੋਂ।
ਪਚਾਸੀ ਦੀ ਹਾਂ ਨਾ ਹੀ ਕਰ ਦੇਣੀ ਆਪਾਂ, ਛੋੜ ਹੀ ਕਰਨੀ ਬਸ।
ਅੱਛਾ, ਪਚਾਸੀ, ਠੀਕ ਆ, ਪਚਾਸੀ ਹਜ਼ਾਰ 'ਚ ਛੋਟ ਕਰ ਦਿਓ।
ਹਾਂ ਹਾਂ, ਉਹ ਵੀਰ ਫੋਨ ਲਾਏ ਜਿਹਨੂੰ ਕੋਈ ਪਰਖਿਆ।
ਤੇ ਬੱਚਾ ਕੀ ਇਹਦੇ ਮਗਰ?
ਬੱਛਾ ਜੇ।
ਮਗਰ ਬੱਚਾ ਜੀ ਇੱਧਰ ਵੇਖੋ,
ਹਾਂ, ਅੱਛਾ ਬੈਠਾ ਜੀ ਇਹਦਾ।
ਹਾਂਜੀ ਹਾਂਜੀ, ਇਹ 'ਚ ਬਸ ਹੁਣ ਸੋੜ ਛਾੜੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਵਾਹੀ ਵਾਹੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੀ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਕਰ ਗਈ?
ਦੁੱਧ ਬਾਈ ਕਿਲੋ ਬਿਲਕੁਲ ਨੈਟ ਤਿਆਰ ਜੀ।
ਤਿਆਰ ਜਿਹੜਾ।
ਦੁੱਧ ਵੀਰ ਜੀ ਚੌਵੀ, ਆਪਾਂ ਬਾਈ ਦੱਸਣਾ।
ਆਪਾਂ ਬਾਈ ਦੱਸਾਂਗੇ।
ਅੱਛਾ, ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਇਹਨੂੰ ਚਾਹੀਦਾ ਛੱਬੀ ਸਤਾਈ ਕਿਲੋ ਵਧੀਆ ਪਾਉਣਾ।
ਅੱਛਾ,
ਹਾਂ, ਬੜੀ ਚੰਗੀ, ਦਸ ਦਿਨ ਹੋਏ ਸੂਈ ਨੂੰ ਅਜੇ। ਮਲਾ ਮਲਾ ਮਾਰ ਕੇ ਮੱਝ ਦੇਣੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਜਦੋਂ ਵੀ ਆਈਦਾ ਵਾ ਚੰਗੇ ਪਸ਼ੂ ਹੁੰਦੇ ਵੀਰ ਜੀ ਉਹਨਾਂ ਦੇ ਕੋਲ। ਆਜੋ ਲੈ ਆਓ। ਅਜੇ ਪੰਦਰਾਂ ਸੋਲਾਂ ਸਾਲ ਉਮਰ ਆ ਆਪਣੇ ਸਮਰ ਵੀਰ ਦੀ, ਤੇ ਇਹਨੇ ਮਾਲ ਬਾਹਰੋਂ ਲਿਆਉਣਾ, ਪਾਸ ਕਰਦੀਆਂ ਸਾਰੀਆਂ, ਸੌਦੇ ਵੀ ਜ਼ਿਆਦਾਤਰ ਸਮਰ ਵੀਰ ਹੀ ਕਰਦਾ ਵਾ ਆਪ ਹੀ। ਹਾਂ, ਦੇਖ ਸਕਦੇ ਜੀ, ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਦੂਰ ਦੂਰ ਜਿਹੜਾ ਥਣ ਆ, ਤੇ ਪਸਮਾ ਕੇ ਥਣ ਇਹਨੇ ਵਧੀਆ ਤਿਆਰ ਕਰ ਲੈਣਾ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਨੱਬੇ ਕਰ ਦਈਏ।
ਕਰ ਦੋ ਨੱਬੇ ਚੋਂ ਕੋਈ ਮਾਨਤਾ ਨਾ।
ਇਹ ਵੀ ਪਚਾਸੀ ਦੀ ਹਾਂ ਨਾ ਹੀ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਛੋੜ ਛਾੜੀ ਹੋਣੀ। ਹਾਂਜੀ ਹਾਂਜੀ
ਠੀਕ ਹੈ ਜੀ, ਚਲੋ ਬਾਕੀ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਹੁਣ ਇੱਕ ਹੋਰ ਆ ਗਈ ਤੀਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ।
ਇਹ ਸੂਈ ਜੀ, ਇਹਨੂੰ ਅਜੇ ਪੰਜ ਛੇ ਦਿਨ ਹੋ ਗਏ ਸੂਈ ਨੂੰ, ਛੇਵਾਂ ਦਿਨ ਜੇ।
ਅੱਛਾ,
ਇਹ ਫਿਰ ਸਤਾਰਾਂ ਕਿਲੋ ਦੁੱਧ ਜੀ ਹੁਣ ਇਸ ਟਾਈਮ ਤਿਆਰ ਜਿਹੜਾ।
ਤਿਆਰ ਜਿਹੜਾ।
ਹਾਂਜੀ, ਦੁੱਧ ਵੀਹ ਕਿਲੋ ਵਧੀਆ ਦੇ ਦੇਗੀ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ? ਅੱਛਾ, ਇਹਦੇ ਵੀ ਇੱਕ ਵਾਰੀ ਹਾਂ ਦੇਖ ਸਕਦੇ ਥਣ ਲਾਗੇ ਤੋਂ, ਤੇ ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਵਾ।
ਹਾਂਜੀ,
ਇਹ ਥੋੜੀ ਕਰੋਸ 'ਚ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਬਾਕੀ ਸਾਂਭੀ ਸੁੰਭੀ ਇਹ ਵੀ ਚੰਗੀ ਆ। ਆਜੋ ਘੁਮਾ ਲਿਆਓ। ਹਾਂ, ਦੇਖ ਸਕਦੇ ਜੀ।
ਆ ਵੇਖੋ ਵੀਰ ਜੀ, ਹੈ।
ਬਾਕੀ ਹੈ ਉਸ ਤਰ੍ਹਾਂ ਠੰਡੀ ਧੀਰੀ ਆ।
ਠੰਡੀ। ਚੱਲ ਚੱਲ ਚੱਲ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਸੱਤਰ ਕਰ ਦਈਏ।
ਕਰ ਦੋ ਵਿੱਚ ਮਾਨਤਾਨ ਸੱਤਰ ਚੋਂ, ਆਪ ਹੀ ਕਰ ਦੋ ਜਾਇਜ਼ ਆ।
ਤੁਸੀਂ ਕਰਾ ਲਓ ਜੋ ਕਰਾਉਣਾ ਜੀ।
ਬੈਠ ਦੀ ਦੇ ਦਾਂਗੇ।
ਦੋ ਹਜ਼ਾਰ ਕੱਟ ਦੇ।
ਅੱਛਾ, ਪੈਂਹਠ ਹਜ਼ਾਰ ਦੀ।
ਜੈਸ ਨੋਈ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਐਂਡ ਤੇ ਆ ਗਈ।
ਚਾਰ ਦੰਦ ਜੇ ਵੱਛੀ ਇੱਕ।
ਅੱਛਾ, ਚੈੱਕ ਕੀਤੇ ਇਹਦੇ ਦੰਦ?
ਹਾਂ, ਚੈੱਕ ਕਰਾਉਣਾ ਇੱਕ ਅਜੇ ਹਜੇ ਪੰਜ ਸੱਤ ਦਿਨ ਖੜਦੀ ਜੇ।
ਸੂਆ ਪਹਿਲਾ?
ਸੂਆ ਦੂਜਾ ਜੇ, ਪਹਿਲੇ ਸੂਏ ਨੇ ਪੰਜੀ ਕਿਲੋ ਦੁੱਧ ਕੱਢਿਆ ਜੇ।
ਅੱਛਾ, ਦੂਜੇ। ਅੱਛਾ, ਮੂੰਹੋਂ ਚਾਰ ਦੰਦ ਤੇ ਸੂਆ ਦੂਜਾ।
ਹਾਂਜੀ, ਮੋਚਾ। ਹਾਂ, ਦੋ ਸੂਆ ਦੂਜਾ ਜੇ। ਆ
ਆਪਾਂ ਕਾਈ ਦੇ
ਤੇ ਕੱਦ ਦੇ ਇਹਦਾ ਤੁਹਾਡੇ ਨਾਲੋਂ ਵੀ ਉੱਚਾ ਜੀ।
ਆ ਵੇਖੋ ਜੀ, ਤੇਰਾ ਚੈੱਕ ਹੀ ਕਰਾ ਦਈਏ।
ਇੱਕ ਮਿੰਟ।
ਹਾਂ, ਹੈਗੀ ਜਿਹੜੀ ਚਾਰ ਦੰਦ, ਇੱਕ ਦਿਖਾ ਦਿਓ ਚੰਗੀ ਤਰ੍ਹਾਂ। ਛਿੱਗੀ ਦੇ ਜਿਹੜੇ ਨੇ ਪੁੱਟੇ ਆ, ਤਾਂ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ ਹਲੇ।
ਆ ਚਾਰ ਦੰਦ ਜੀ।
ਸਾਈਡ ਵਾਲੇ ਨਿੱਕੇ ਆ ਦੰਦ ਜੇ, ਛਿੱਗੀ ਦੇ ਪੁੱਟੇ ਆ ਦੰਦ।
ਖੋਲ।
ਤੇ ਚੰਗੇ ਕਮਾਲ ਦੀ ਵੈੜ ਆ ਜਿਹੜੀ ਇਹ ਵੀ।
ਆ ਜਾ।
ਦੇਖੋ ਜੀ, ਮੋਢਿਆਂ ਤੱਕ ਆਉਣ ਡਈ ਜੀ।
ਪੂਰਾ ਵੱਡਾ ਕੱਦ ਆ ਜਿਸ ਤਰ੍ਹਾਂ ਗਾਵਾਂ ਦੇ ਹਿਸਾਬ ਨਾਲ ਇਹਦਾ। ਬਾਕੀ ਹਵਾਨੇ ਤੇ ਵੀ ਜਿਹੜਾ ਵਾ ਨਾੜਾਂ ਚੰਗੀਆਂ ਵਾ। ਅਜੇ ਗੱਭਣ ਆ, ਅਜੇ ਤਿਆਰ ਹੋਣਾ ਵਾ ਜੇ ਇਹਨੇ, ਅਜੇ ਕੋਈ ਦਿਨ ਖੜਦੀ ਆ। ਬਾਕੀ ਜਿੱਦਣ ਤਿਆਰ ਹੋਈ ਤੇ ਚੰਗੀ ਕਮਾਲ ਦੀ ਤਿਆਰ ਹੋਣੀ। ਅੱਜ ਚਾਰ ਵੈੜਾਂ ਵਾ ਵੀਰ ਜੀ ਹੁਣਾਂ ਕੋਲ, ਚਾਰੇ ਜਿਹੜੀਆਂ ਪੂਰੀਆਂ ਕਮਾਲ ਦੀਆਂ। ਬਾਕੀ ਕੋਈ ਵੀਰ ਆਣ ਕੇ ਵੇਖੇ ਕਰੀ ਇੱਥੇ, ਕੋਈ ਨਾ ਕੋਈ ਪਸੰਦ ਜ਼ਰੂਰ ਆਊਗੀ ਵਿੱਚ। ਬਾਕੀ ਕੋਈ ਵੀਰ ਫੋਨ ਵੀ ਲਾਵੇ ਮੌਕੇ ਤੇ, ਮਾਨ ਤਾਨ ਤੇ ਸਾਰੀਆਂ ਚ ਹੋ ਹੀ ਜਾਣੇ ਆ। ਆਹ ਦੇਖ ਸਕਦੇ ਜੀ,
ਹੈ ਵੀਰ ਜੀ ਠੰਡੀ, ਭਾਵੇਂ ਇੱਧਰੋਂ ਬਹਿ ਜਾਓ, ਭਾਵੇਂ ਇੱਧਰੋਂ ਬਹਿ ਜਾਓ।
ਹਵਾਨਾ ਜਿੰਨਾ ਵੀ ਤਿਆਰ ਕਰਨ ਦੀ ਆ, ਪਛਾਣ ਹਵਾਨਾ ਤਿਆਰ ਕਰਨ ਦੀ ਆ। ਠੀਕ ਹੈ। ਤੇ ਐਰਕੀ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਤੀਹ ਕਿਲੋ ਦੇਣਾ ਚਾਹੀਦਾ ਜਿੱਡਾ ਕੱਦ ਕੁੱਦ ਵੱਛੀ ਦਾ।
ਅੱਛਾ ਠੀਕ ਹੈ।
ਹਾਂਜੀ,
ਤੇ ਇੱਕ ਵਾਰੀ ਇੱਧਰੋਂ ਵੀ ਹਵਾਨਾ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ, ਛੇੜਿਓ ਥੋੜੀ ਕੁ, ਇੱਧਰੋਂ ਹਵਾਨਾ ਦਿਖਾ ਦਈਏ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ, ਚਾਰੇ ਥਣ ਇੱਕੋ ਜਿਹੇ ਗੈਪ ਤੇ ਆ ਤੇ ਇੱਕੋ ਜਿਹੇ ਸਾਈਜ਼ ਦੇ ਆ। ਆ ਪਿੱਛੋਂ ਵੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤਾਂ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂਜੀ
ਇਹ ਆ ਵੀ ਹੁਣ ਦਾ ਮੁੱਲ ਇਹਦਾ ਹੁਣ ਦੇ ਹਿਸਾਬ ਨਾਲ ਦੇ ਦੋਗੇ
ਹਾਂਜੀ, ਜੇ ਸੂਈ ਪੈ ਗਈ ਕੋਈ ਨੀ, ਚੋ ਚਵਾ ਕੇ ਦੇ ਦਾਂਗੇ ਅਨੰਦਪੁਰ ਸਾਹਿਬ।
ਤੇ ਫਿਰ ਜੇ ਸੂਪੂਗੀ ਤੇ ਫਿਰ ਚਵਾਈ ਕਰਾ ਕੇ ਫਿਰ ਹੋਰ ਉਸ ਹਿਸਾਬ ਨਾਲ ਦੇ ਦੋਗੇ।
ਹਾਂ, ਚਵਾਈ ਕਰਾ ਕੇ ਫੇਰ ਦਾਂਗੇ।
ਇਹ ਆ ਵੀ ਕੋਈ ਸੌਦਾ ਕਰ ਲੇ, ਜੇ ਕਿਸੇ ਨੇ ਚਵਾ ਕੇ ਖੜਨੀ ਹੋਵੇ ਤਾਂ ਵੀ ਲੈ ਜਾਊ।
ਹਾਂ, ਅਜੇ ਆਵੇ ਕੋਈ ਟਾਈਮ ਖੜਦੀ ਜੇ, ਦਸ ਦਿਨ ਵੀ ਖੜ ਸਕਦੀ ਜੇ।
ਅਜੇ ਆ ਢਿੱਲਾ ਢੁੱਲਾ ਸਾਰੀਆਂ ਭਰਨੀਆਂ ਵਾ ਇਹਨੇ।
ਹਾਂਜੀ,
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਇਹੋ ਜਿਹੀਆਂ ਸੂਈਆਂ ਪਾਸ ਕਰਕੇ ਖੜਨਾ,
ਹਾਂਜੀ,
ਚਵਾਈ ਕਰਕੇ ਆ।
ਚਵਾਈ ਕਰਕੇ ਤਸੱਲੀ ਕਰਕੇ ਖੜਨਾ।
ਤਸੱਲੀ ਕਰਕੇ ਖੜਨਾ ਹਨਾ, ਤੇ ਗੱਬਣ ਆਪਣੀ ਪਾਸ ਕਰਕੇ ਖੜੇ।
ਹਾਂ ਹਾਂਜੀ, ਹਾਂ ਆ ਬੱਚੇ ਆਹ ਯਾਰ, ਜਿਹੜੀ ਪੈਂਹਠ ਵਾਲੀ ਉਹ ਵੀ ਤਾਜ਼ੀ ਸੂਈ ਆ, ਵੇਖੋ ਗਿੱਲੀ ਹੈ ਜੀ, ਅਜੇ ਚਾਰ ਦਿਨ ਹੋ ਗਏ।
ਤੇ ਆ ਸੂਈਆਂ ਦੇ ਆ ਬੱਚੇ ਜੇ ਨਾੜੂ ਜਿਹੜੇ ਤਾਜ਼ੇ ਹੀ ਆ ਨਾਲ।
ਹਾਂਜੀ, ਇੱਕ ਬੱਚਾ ਉਧਰ ਆ, ਇੱਕ ਉਹ ਲਾ।
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਫੇਰ ਹੀ ਪਸ਼ੂ ਖੜੋ ਜੀ।